ਫਗਵਾੜਾ ਦੇ ਨਜ਼ਦੀਕੀ ਪਿੰਡ ਰਾਮਪੁਰ ਖਲਿਆਣ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਟੈਂਪੂ ਟਰੈਵਲ ਨੂੰ ਬਚਾਉਂਦੇ ਸਮੇਂ ਸਵਾਰੀਆਂ ਨਾਲ ਭਰੀ ਹੋਈ ਬੱਸ ਦੇ ਦੋਨੋਂ ਟਾਇਰ ਸੜਕ ਦੀਆਂ ਸਾਈਡਾਂ ਤੇ ਉਤਰ ਗਏ। ਇੱਥੇ ਦੱਸ ਦਈਏ ਕਿ ਇਸ ਹਾਦਸੇ ਵਿੱਚ ਕਿਸੇ ਵੀ ਸਵਾਰੀ ਦੇ ਸੱਟ ਚੋਟ ਨਹੀਂ ਲੱਗੀ। ਹਾਦਸੇ ਤੋਂ ਬਾਅਦ ਜਿੱਥੇ ਟੇਢੀ ਹੋਈ ਬੱਸ ਨੂੰ ਟਰੈਕਟਰ ਦੀ ਮਦਦ ਨਾਲ ਬਾਹਰ ਕੱਢਿਆ ਗਿਆ, ਉੱਥੇ ਹੀ ਜਾਣਕਾਰੀ ਦਿੰਦਿਆਂ ਸੁਖਪਾਲ ਸਿੰਘ ਨੇ ਦੱਸਿਆ ਕਿ ਉਹ ਬੱਸ ਵਿੱਚ ਸਵਾਰ ਸਨ ਤੇ ਅਚਾਨਕ ਹੀ ਟੈਂਪੂ ਟਰੈਵਲ ਨੂੰ ਓਵਰਟੇਕ ਕਰਦੇ ਸਮੇਂ ਅਚਾਨਕ ਮੋੜ ਆ ਗਿਆ, ਜਿਸ ਤੋਂ ਬਾਅਦ ਟੈਂਪੂ ਟਰੈਵਲ ਨੂੰ ਬਚਾਉਂਦੇ ਸਮੇਂ ਬੱਸ ਦੇ ਦੋਨੋਂ ਟਾਇਰ ਸੜਕ ਤੋਂ ਹੇਠਾਂ ਉਤਰ ਗਏ, ਜਿਸ ਨਾਲ ਬੱਸ ਟੇਢੀ ਹੋ ਗਈ। ਉਸਨੇ ਦੱਸਿਆ ਕਿ ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਉਨ੍ਹਾਂ ਕਿਹਾ ਕਿ ਹਾਦਸੇ ਤੋਂ ਬਾਅਦ ਹੀ ਟੈਂਪੂ ਟਰੈਵਲ ਦਾ ਚਾਲਕ ਗੱਡੀ ਲੈ ਕੇ ਫਰਾਰ ਹੋ ਗਿਆ, ਜਿਸ ਨੂੰ ਸਥਾਨਕ ਲੋਕਾਂ ਦੀ ਮਦਦ ਨਾਲ ਕਾਬੂ ਕੀਤਾ ਗਿਆ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਪ੍ਰਭਜੀਤ ਸਿੰਘ ਜੀ।
ਪ੍ਰਭਜੀਤ ਸਿੰਘ ਜੀ, ਤੁਸੀਂ ਬੱਸ ਚਲਾਉਂਦੇ ਹੋ, ਡਰਾਈਵਰ ਹੋ?
ਹਾਂਜੀ ਹਾਂਜੀ।
ਤੇ ਕਿੰਨੇ ਵਜੇ ਬੱਸ ਚੱਲੀ ਸੀ ਫਗਵਾੜਿਓਂ ਤੇ ਕਿੱਥੇ ਜਾਣੀ ਸੀਗੀ?
ਫਗਵਾੜੇ ਜਾਣੀ ਸੀ, ਦੂਜੀ ਇਹ ਜਾਣੀ ਉੱਥੇ ਮਾਲਪੁਰ ਜਾਣੀ, ਵੱਡਾ ਬਗਾਂ ਸਰਾਲੇ ਥਾਣੀ।
ਜੀ।
ਹਾਂਜੀ।
ਤੇ ਇੱਥੇ ਖਲਿਆਣ ਦੇ ਲਾਗੇ ਕੀ ਕਾਰਨ ਹੋਇਆ ਜੀ ਜਿਹੜੀ ਬੱਸ ਟੇਢੀ ਹੋ ਗਈ ਹੈ ਜੀ?
ਇਹ ਇਹ ਨਾ ਦੂਜੀ ਟੈਂਪੋ ਟਰੈਵਲ ਵਾਲਾ ਅ, ਬ- ਬੱਸ ਅਗਲੇ ਬੰਨੇ ਜਾਣ ਦੀ, ਦੂਜੀ ਕਾਰ ਕਾਰ ਜਾਣ ਦੀ, ਉਹਨੂੰ ਓਵਰਟੇਕ ਕਾਰ ਓਵਰਟੇਕ ਕਰਨ ਲੱਗਾ।
ਜੀ।
ਅਗਲੇ ਬੰਨੇ ਮੇਰੀ ਬੱਸ ਆ ਗਈ, ਓਵਰਟੇਕ ਇਹ ਹੋਇਆ ਨੀ, ਉਹਨੇ ਆਪਣੇ ਬ੍ਰੇਕ ਮਾਰੀ ਕਿ ਨਹੀਂ ਮਾਰੀ, ਇਹਨੇ ਓਵਰਟੇਕ ਕਰਤਾ, ਗੱਡੀ ਮੇਰੀ ਇਹਦੇ ਵਿੱਚ ਵੱਜਣ ਵੱਜ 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 ਚੱਲੀ ਇਹਦੇ ਬਚਾਉਣ ਦੀ ਗੱਡੀ ਇੱਧਰ ਨੂੰ ਕੀਤੀ, ਉਹਦੇ ਕਰਕੇ ਬੱਸ ਮੇਰੀ ਇੱਧਰ ਹੋ ਗਈ ਤੇ ਇਹਨਾਂ ਨੇ ਟੈਂਪੋ ਟਰੈਵਲ ਭਜਾ ਕੇ ਲੈ ਗਏ।
ਜੀ ਜੀ।
ਫਿਰ ਮੈਂ ਗੱਡੀ ਆ ਦੂਜੀ ਜਾ ਕੇ ਉਹਨੂੰ ਫੜਿਆ ਜਾ ਕੇ ਇਹਨੂੰ।
ਤੇ ਟੈਂਪੂ ਡਰਾਈਵਰ ਨੂੰ ਹੁਣ ਫੜ ਲਿਆ ਜੀ?
ਹਾਂ, ਫੜ ਲਿਆ ਜੀ।
ਤੇ ਬੱਸ ਦੇ ਵਿੱਚ ਉਸ ਟਾਈਮ ਕਿੰਨੀਆਂ ਸਵਾਰੀਆਂ ਸੀ ਜਿਸ ਟਾਈਮ ਇਹ ਹਾਦਸਾ ਹੋਇਆ?
ਉਸ ਟਾਈਮ ਤਾਂ ਹੈਗੀਆਂ ਪੱਚੀ ਤੀਹ ਚਾਲੀ ਸਵਾਰੀਆਂ, ਚਾਲੀ ਪੰਜਾਹ ਸਵਾਰ, ਪੰਜਾਹ ਸਵਾਰੀਆਂ ਹੈਗੀਆਂ।
ਜੀ। ਤੇ ਸੱਟ ਚੋਟ ਤੋਂ ਕਿੱਦਾਂ ਬਚਾਇਆ ਜੀ?
ਨਾ ਨਾ, ਸੱਟ ਚੋਟ ਨਾਲ ਬਚ ਗਏ ਸਾਰੇ।
ਬਚਾਇਆ। ਤਾਂ ਕਿੱਦਾਂ ਹੁਣ ਇਹਦੇ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ?
ਹਾਂਜੀ ਹਾਂਜੀ, ਦਿੱਤੀ ਪੁਲਿਸ ਜਾਣਕਾਰੀ।
ਤੇ ਆ ਰਹੀ ਹੈ ਮੌਕੇ ਤੇ ਪੁਲਿਸ?
ਆਉਣ ਲੱਗੇ, ਆਉਣ ਲੱਗੇ।
ਤੇ ਕੀ ਮੰਗ ਕਰਦੇ ਹੋ ਤੁਸੀਂ, ਜਿੱਦਾਂ ਮੰਨ ਲਓ ਓਵਰ ਸਪੀਡਾਂ ਚੱਲ ਰਹੀਆਂ ਆ, ਤੇ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ ਡਰਾਈਵਰਾਂ ਨੂੰ?
ਓਵਰ ਸਪੀਡ ਨਾ ਕਰਨਾ, ਓਵਰ ਜਿਸ ਤਰ੍ਹਾਂ ਮੋੜ ਤਾਂ ਓਵਰਟੇਕ ਤਾਂ ਨਹੀਂ ਕਰਨਾ ਚਾਹੀਦਾ।
ਜੀ।
ਉਹ ਇਹ ਤੇ ਮ- ਅਸੀਂ ਆਪ ਨਹੀਂ ਓਵਰਟੇਕ ਕਰਦੇ ਮੋੜ ਤੇ, ਵੀ ਪਤਾ ਕੋਈ ਕੋਈ ਅਚਾਨਕ ਕੋਈ ਜੋ ਗਲਤ ਆ ਜਾਏ, ਉਹਦੇ ਵਿੱਚ ਉਹਨਾਂ ਗਲਤ ਆ ਗਿਆ ਤਾਂ ਵੇਖੋ ਕੰਮ ਖਰਾਬ ਹੋ ਗਿਆ।
ਜੀ। ਜੀ। ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਸੁਖਪਾਲ ਸਿੰਘ।
ਹਾਂਜੀ, ਸਤਪਾਲ ਸਿੰਘ।
ਹਾਂਜੀ, ਤੇ ਤੁਸੀਂ ਬੱਸ ਦੇ ਵਿੱਚੋਂ ਕਿੱਥੋਂ ਬੈਠੇ ਆ ਤੇ ਕਿੱਥੇ ਜਾਣਾ ਸੀਗਾ?
ਅਸੀਂ ਫਗਵਾੜੇ ਤੋਂ ਬੈਠੇ, ਰੈਲੀ ਜਾਣਾ ਜੀ।
ਰੈਲੀ ਜਾਣਾ ਸੀਗਾ।
ਹਾਂਜੀ।
ਤੇ ਇੱਥੇ ਖਲਿਆਣ ਦੇ ਲਾਗੇ ਬੱਸ ਟੇਢੀ ਹੋ ਗਈ, ਕੀ ਕਾਰਨ ਹੈ ਇਹ ਬੱਸ ਟੇਢੀ ਹੋਣ ਦਾ?
ਭਾਜੀ, ਟੈਂਪੂ ਟਰੈਵਲ ਵਾਲਾ ਤੇ ਇੱਕ ਹੋਰ ਗੱਡੀ ਸੀਗੀ, ਉਹ ਉਹ ਨਹੀਂ ਮੈਂ ਦੇਖੀ ਹੈਗੀ, ਤੇ ਉਹ ਬਹੁਤ ਤੇਜ਼ ਆ ਰਹੇ ਸੀਗੇ ਤੇ ਤੇ ਬੱਸ ਵਾਲੇ ਨੇ ਬਹੁਤ ਪਿੱਛੋਂ ਬ੍ਰੇਕ ਮਾਰੀ ਆ ਤੇ ਫਿਰ ਵੀ ਕੰਟਰੋਲ ਕਰ ਲਏ।
ਅੱਛਾ। ਅ,
ਡਰਾਈਵਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਜਿਹੜਾ ਉਹਨੇ ਸ- ਆਪਣੇ ਸਵਾਰੀਆਂ ਦਾ ਵੀ ਬਚਾਅ ਕੀਤਾ ਤੇ ਟੈਂਪੂ ਟਰੈਵਲ ਦਾ ਵੀ ਬਚਾਅ ਕੀਤਾ।
ਤੇ ਬੱਸ ਦੇ ਵਿੱਚ ਕਿੰਨੀਆਂ ਸਵਾਰੀਆਂ ਸੀ ਉਸ ਟਾਈਮ ਜਿਸ ਨਾਲ ਇਹ ਹਾਦਸਾ ਹੋਇਆ?
ਤਕਰੀਬਨ ਵੀਹ ਪੱਚੀ ਦੇ ਕਰੀਬ ਹੋਣੀ ਆ, ਪੱਚੀ ਤੀਹ ਦੇ ਕਰੀਬ।
ਪੱਚੀ ਤੀਹ ਕੁ ਸੀਗੀਆਂ।